ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ 'ਚ। ਤੇ ਅੱਜ ਬੜੇ ਦਿਨਾਂ ਬਾਅਦ ਬਣਾਉਣ ਲੱਗੇ ਆਪਾਂ ਵਲੌਗ, ਕੰਮਾਂ ਕਾਰਾਂ 'ਚ ਹੋ ਗਏ ਬਿਜ਼ੀ। ਤੇ ਇੱਧਰ ਜੋਬਨ ਵੀਰ, ਵੀਰ ਇਹ ਤਾਂ ਪਰਨਾ ਚੱਕ ਰਹੀ।
ਲੋ, ਇਦਾਂ ਦਾ ਨਹੀਂ ਵੱਜਣਾ।
ਇਹ ਤੋਂ ਅੱਗੇ ਦੁਨੀਆ ਖਤਮ ਹੈ। ਇਹਦਾ ਮਿਸਤਰੀ ਕੋਲ ਗੂਗਲ ਪੇ ਨਹੀਂ ਸੈੱਟ ਆਉਂਦਿਆ। ਤੇ ਅੱਜ ਆਪਾਂ ਵੀਡੀਓ ਬਣਾਵਾਂਗੇ ਵੀ ਆਪਣੇ ਭਰਾ ਨੇ ਘੱਲੀਆਂ ਆ ਲਾਈਟਾਂ ਅਮਰੀਕਾ ਤੋਂ ਟਰੈਕਟਰ ਵਾਸਤੇ। ਇਹਨਾਂ ਨੂੰ ਖੋਲ੍ਹਦੇ ਆਂ ਤੇ ਵੇਖਦੇ ਆਂ ਕੀ ਸੱਪ ਆ ਇਹਦੇ 'ਚ, ਕੀ ਭੇਜਤਾ ਇਹਨੇ। ਤੇ ਇੱਥੇ ਉਹ ਪਿਆ ਕਟਰ, ਫੜਾਈਂ, ਉਹ ਫੜਾਈਂ ਉਹ ਕਟਰ।
ਲਓ ਗਾਇਸ, ਉਧਰੋਂ ਸਾਡਾ ਪੀਜ਼ਾ ਵੀ ਆਉਣ ਡਿਆ, ਉਹ ਵੀ।
ਵੀਰ ਪੀਜ਼ਾ ਲੈ ਕੇ ਆਊਗਾ ਤੇ ਉਹ ਵੀ ਖਾਵਾਂਗੇ। ਤੇ ਕਿਸੇ ਨੇ ਪਰਨਾ ਪੱਗ ਪੁੱਗ ਵਿਆਹ ਸ਼ਾਦੀ ਬਣਾਉਣੀ ਹੋਵੇ ਵੀਰ ਨਾਲ ਕਨੈਕਟ। ਉਹ ਸ਼ਕਲ ਦਿਖਾ ਚੰਗੀ ਤਰ੍ਹਾਂ, ਇੱਧਰ ਬੂਥੀ ਕਰੀਂ। ਕੋਈ ਪੱਗ ਕਿਸੇ ਨੇ ਵਿਆਹ ਸ਼ਾਦੀ ਤੇ ਕਿਤੇ ਬਣਾਉਣੀ ਹੋਵੇ ਫੰਕਸ਼ਨ ਵਾਸਤੇ, ਇਹਨਾਂ ਕੰਟੈਕਟ ਕਰੋ। ਨੰਬਰ ਬੋਲੀਂ ਆਪਣਾ। ਜੋਬਨ ਸਰਾਂ ਦੀ ਆਈਡੀ ਹੈ ਤੇ ਇਹਨੂੰ ਕਰ ਲਿਓ ਮੈਸੇਜ ਡਾਇਰੈਕਟ। ਤੇ ਇਹਨੂੰ ਕਰਦੇ ਹਾਂ ਆਪਾਂ ਅਨਬਾਕਸਿੰਗ, ਕੀ ਇਹਦੇ ਚੋਂ ਨਿਕਲਦਾ ਹੈ। ਐਵੇਂ ਨਾ ਕਿਤੇ ਸਮਝ ਲਿਓ ਵੀ ਐਵੇਂ ਕਹੀ ਜਾਂਦੇ ਆ। ਕਾਰਟ ਰੇਟ ਤੋਂ ਆਈਆਂ। ਫੁਕਰੀ ਨਾ ਸਮਝ ਜਿਓ ਕਿਤੇ। ਦਿਖਾ ਦਈਏ ਨਾ ਚੰਗੀ ਤਰ੍ਹਾਂ, ਕੋਈ ਕਹਵੇ ਨਾ ਵੀ ਐਵੇਂ ਕਿਤੇ ਇੱਥੋਂ ਲੈ ਕੇ ਕਹੀ ਜਾਂਦੇ ਆ। US postage paid, New Jersey ਤੋਂ। ਆਈਆਂ ਨੂੰ ਬੜੇ ਦਿਨ ਹੋ ਗਏ, ਪਰ ਆਪਾਂ ਨੂੰ ਟਾਈਮ ਨਹੀਂ ਲੱਗਾ ਖੋਲ੍ਹਦੇ ਨੂੰ। ਕਰਦੇ ਇਹਨੂੰ ਓਪਨ ਤੇ ਦੇਖਦੇ ਆ ਕੀ ਨਿਕਲਦਾ ਇਹਦੇ। ਹੁਣ ਪੱਟੀ ਕੀਤੀ ਇਹਨੂੰ। ਬੰਦਾ ਸਾਡਾ ਬਣਦਾ ਚੱਲ ਗਿਆ, ਤਾਂ ਮੇਰਾ ਟਰੈਕਟਰ 'ਚ ਰਹਿੰਦਾ। ਖਾਲੀ ਲਿਫਾਫਾ। ਹਵਾ ਆਪੇ ਕੱਢਣਾ। ਇਹ ਹਵਾ ਨਿਕਲ ਗਈ ਆਪਣੀ। Star light red. ਓਏ ਸਾਨੂੰ ਉਹ ਭੇਜਿਆ ਹੋਇਆ ਨਾ ਵੀ ਇਹ ਆਹ ਫੜ ਲਈ। ਨਵੇਂ ਨਵੇਂ ਸੱਪ। ਕੀ ਆ? ਅੱਛਾ, ਨਟ ਬੋਲਟ ਹੈ।
ਇਹ ਤੇ ਨਾਲ ਹੀ
ਆਹ ਪਲੇਟ ਆ ਗਈ। ਬਈ ਨਟ ਬੋਲਟ ਆ। ਲੋ ਵੀ ਬਾਬੇ ਨੂੰ ਆ ਗਈ star light, ਹਨਾ? ਬੜੀ ਟ੍ਰੈਂਡਿੰਗ ਚੱਲਣੀ ਹੈ, ਲੱਭਦੀ ਨਹੀਂ ਕਿਸੇ ਨੂੰ, ਇੱਥੋਂ ਨਹੀਂ।
ਡੱਬਾ ਦੇਈਂ ਇੱਧਰ।
ਸਾਨੂੰ ਵੀ ਲੱਭੀ।
ਆਹ ਡੱਬਾ ਦੇਈਂ ਇੱਧਰ।
ਲਓ ਵੀ, ਲਾਈਟਾਂ ਗਈਆਂ ਆਪਣੀਆਂ ਆ। ਇੱਥੋਂ ਬਹੁਤ ਲੱਭੀਆਂ ਆਪਾਂ ਨੂੰ ਮਿਲੀਆਂ ਨਹੀਂ ਤੇ ਹੁਣ ਆਪਾਂ ਮੰਗਾਈਆਂ ਬਾਹਰੋਂ, USA ਤੋਂ ਭਰਾ ਨੇ ਭੇਜੀਆਂ। ਕਾਫੀ ਨੋਟ ਲੱਗੇ ਇਹਨਾਂ ਆ ਵੀ ਹੈਗੀ ਸੱਚ। ਤੇ star light ਹੁਣ ਜਗਾ ਕੇ ਵੇਖਦੇ ਇਹਨਾਂ ਨੂੰ ਤੇ ਟਰੈਕਟਰ ਤੇ ਲਾਵਾਂਗੇ ਆਪਾਂ। ਤੇ ਮਿਸਤਰੀ ਫੰਡ ਟ੍ਰਾਂਸਫਰ ਕਰੀ ਜਾਂਦਾ। ਚੱਲੀਏ ਜਗਾਈਏ ਇਹਨੂੰ, ਫੜ ਯਾਰ, ਇਹ ਚ ਬਲਬ ਹੈਗਾ। ਓਏ, ਆ ਫੜ। ਆ ਜਾ। ਓ।
ਉੱਠ ਪੋ ਸਾਰੇ, ਫੋਨ ਤੇ ਲੱਗੇ।
ਮਿਸਤਰੀ ਵਾਇਰਿੰਗ ਕਰਦੇ ਲੱਗਾ ਕਮਰੇ ਤੱਕ ਡਾਇਰੈਕਟ ਇਨਵਰਟਰ ਤੋਂ। ਅੱਜ ਛਿੱਲੀ ਜਾਊ। ਮੁੰਡਾ ਤਾਰ ਛਿੱਲਣ ਦੇ ਤਰੀਕੇ ਸਿੱਖੋ, ਤਾਰ ਛਿੱਲਣ ਦੇ। ਇਹ ਸ਼ਾਇਦ ਤੇਰਾ ਕੋਈ ਹੋਰ ਕੋਈ ਨਿਕਲ ਜਾਣਾ ਤਾਰ ਛਿੱਲਦੇ ਜਾਪਦਾ।
ਬੜੀ ਆ।
ਬੜੀ ਆ, ਚੱਲ ਛੇਤੀ ਕਰ ਓਏ। I am very excited. ਹੁਣ ਨਿੱਪੀ ਹੈ। ਬਲਬ ਹੈਗੇ ਪਰ ਛੋਟੇ, ਚਾਨਣ ਜ਼ਿਆਦਾ ਘੱਟ ਹੋਣਾ। ਲਗਾ ਹਾਂ, ਜਗਾਓ ਇਹਨੂੰ। ਜਗਾ ਮਿਸਤਰੀ ਓਏ। ਕਰੀਏ ਚੈੱਕ ਕੀ ਚੀਜ਼ ਆ ਇਹ। ਆਹੀ ਗੰਢ ਵਾਲੀ। ਸਾੜਨਾ ਨਹੀਂ ਕਿਤੇ। ਚਪਲਾਂ ਵੇਖ ਲੈ ਕਿੰਨੀਆਂ ਪਈਆਂ ਇੱਥੇ।
ਜੋੜਦੀ? ਉਧਰ ਹੀ ਜੋੜੀਆਂ।
ਤੇਰੇ ਘਰ ਦੇ ਮੈਂ ਹਾਂ ਆਂਹਦੇ ਨੇ ਵੀ ਝੂਠ ਹੀ ਹੋ ਜੇ ਵੀ ਇਹ ਸਾਡਾ ਮੁੰਡਾ। ਬਣਦਾ ਸਟਾਰ। ਤਾਂਹ ਚੁੱਕ ਇਹਨੂੰ। ਉਹ ਖਲੋਇਆ ਹਾਂ, ਤੂੰ ਨੰਗਾ ਆ। ਛੱਡ ਦੇ ਇਹਨੂੰ, ਕੋਈ ਨਹੀਂ ਜਾਂਦੀ ਇਹ, ਇਹਨੂੰ ਛੱਡ ਦੇ। ਖਲੋਇਆ ਸਿਨੇਮਾ। ਹੁਣ ਲੈਂਦੇ ਹੀ ਸਟਾਰ। ਬਾਕੀ ਹੁਣ ਖੁੱਲ੍ਹੀ ਜਗ੍ਹਾ ਲਾ ਕੇ ਬਣੂਗੀ ਗੱਲ ਤੇ ਓਕੇ ਆ ਕੰਮ। ਦੂਜੀ ਲਾ, ਉਹ ਰੈੱਡ ਲਾ।
ਫੜੀ ਲਾ ਲਾ।
ਉਹਨੂੰ ਲਾ।
ਓ, ਕਰੰਟ ਪੈ ਗਿਆ ਈ।
ਦਾੜ੍ਹੀ ਸਿੱਧੀ ਹੋਈ ਨਹੀਂ, ਕਰੰਟ ਪੈ ਗਿਆ।
ਫੜ ਲੈ ਹੱਥ 'ਚ।
ਦੋਵੇਂ ਲਾ ਦਾਂ?
ਦੋਵੇਂ ਲਾ, ਕਰੰਟ ਪੈ ਜਾਣਾ ਇਹਨੂੰ।
ਐ ਪੈ ਜਾਣਾ।
ਉਹਨੂੰ ਪੈ ਜਾਣਾ ਹੈ, ਤੈਨੂੰ ਨਹੀਂ ਪੈਣਾ।
ਵੇਖਿਆ ਬਈ। ਚਾਨਣ ਘੱਟ ਤਾਂ ਵਾ ਕਿ ਲੈ ਲੈ ਛੋਟੀ।
ਲਾਈਟ ਕੋਈ ਨਹੀਂ ਵੱਡੀ ਫਰਮ ਹੈ, ਉਹਨੂੰ ਕਹਿੰਦੇ ਵੱਡਾ ਤਿਆਰ ਕਰੋ।
ਕੋਈ ਨਹੀਂ।
ਬਲਬ ਵੱਡੇ ਪਾਉਣੇ ਪੈਣੇ ਆ। ਦੂਜੀ ਵੀ ਜਗਾ ਇੱਕ ਹੋਰ ਹੀ ਗੋਲ ਜਿਹੀ। ਇੱਕ ਲਾਈਟ ਹੋਰ ਵੀ ਕਿੱਥੇ ਗਈ? ਆਈ। ਫੜ ਲਾ ਇਹਨੂੰ।
ਕਟਰ ਵੀ ਕਟਰ।
ਉਦਾਂ ਹੀ ਲਾ ਦੇ ਆ, ਛਿੱਲੀ ਦੇ ਆ, ਬਾਅਦ ਚ ਖੋਲ੍ਹ ਲਈਂ ਇਹਨੂੰ। ਰਹਿਣ ਦੇ, ਲੱਕੜੀ ਲਾਉਣੀ ਆਪਾਂ। ਕੱਦੂ ਕਰਕੇ ਬਾਅਦ ਚ ਹੀ ਲਾਵਾਂਗੇ ਉਹਨੂੰ। ਦੂਜੇ ਪਾਸੇ ਨੂੰ ਕਰ ਲੈ ਇਹਨੂੰ ਗੋਲ ਨੂੰ। ਉਹ ਆਹ ਤੇ ਚਾਨਣ ਜ਼ਿਆਦਾ ਹੀ ਆ, ਪੂਰੇ ਦਿਖਦੇ ਫੱਟੇ ਜਿਹੇ ਦੇ ਬਣੇ। ਇਹਦਾ ਸਟਾਰ ਜ਼ਿਆਦਾ ਬਣਦਾ ਜੀ। ਲਓ ਵੀ ਬਾਬੇ, ਇਹ ਆਪਣੀਆਂ ਲਾਈਟਾਂ US made. ਬਹੁਤ ਦਿਨਾਂ ਤੋਂ ਇੰਤਜ਼ਾਰ ਸੀ ਇਹਨਾਂ ਦਾ ਤੇ ਮਸਾਂ ਹੀ ਪਹੁੰਚੀਆਂ ਅੜਦੀਆਂ ਅੜਦੀਆਂ। ਕਸਟਮਰ ਵਾਲਿਆਂ ਨੇ ਬਹੁਤ ਦਿਨ ਲਾਤੇ ਇਹਨਾਂ ਦੇ, ਪਰ ਪਹੁੰਚ ਗਈਆਂ ਸੁੱਖ ਸਾਂਦ ਨਾਲ ਸਬੂਤੀਆਂ ਹੀ। ਤੇ ਇਹ ਹੁਣ ਲਾ ਕੇ ਆਪਾਂ ਟਰੈਕਟਰ ਤੇ, ਤੇ ਗੱਲਬਾਤ ਘੈਂਟ ਕਰਾਵਾਂਗੇ ਪੂਰੀ। ਕਿਉਂ ਜੋਬਨ, ਹੋਊ ਘੈਂਟ ਕਿ ਨਹੀਂ?
ਪੂਰੀ ਅੱਤ ਹੋ ਗਈ।
ਕਿਵੇਂ ਦੀਆਂ ਲੱਗੀਆਂ ਮਿਸਤਰੀ? ਹੈਂ? ਮਜ਼ਾ ਆਇਆ ਮਜ਼ਾ? ਜੋਬਨ ਵਸ਼।
ਪੂਰੀ ਆ ਯੈਸ ਹੋਈ ਹੈ। Star light.
ਹੈਂ?
ਪੂਰੀ ਸਟਾਰ ਬਣਦਾ, ਸਟਾਰ।
ਸਟਾਰ ਬਣਦਾ, ਸਟਾਰ।
ਪੂਰਾ।
ਚਿੱਠੀਆਂ ਆਉਂਦੀਆਂ।
ਇਹਨਾਂ ਲਾਓ। ਇਹ ਖਾਤੇ ਬੈਲੈਂਸ ਚੈੱਕ ਕਰਾ।
ਚਲੋ ਵੀ ਹੁਣ ਵੇਖਦੇ ਆਂ, ਇੱਕ ਟਰੈਕਟਰ ਤੇ ਲਾ ਕੇ ਫਿਰ ਰੀ ਰੋਲ ਬਣਾਉਂਦੇ ਆ ਕੋਈ ਤੇ ਪਾਉਂਦੇ ਆ। ਕੱਦੂ ਕਰਕੇ ਤੇ ਆ ਇਹ ਸ਼ਾਹ ਬੰਦੇ। 14 ਰੁਪਈਏ 80 ਪੈਸੇ।
ਦੋਵਾਂ ਜੀ ਦੇ ਨੇ, ਦੋ ਖਾਤੇ ਦੋਵਾਂ ਜੀ ਦੇ ਨੇ।
ਇਹਦਾ ਕੀ ਪਾਸਵਰਡ ਕੀ ਇਹਦਾ?
ਦੂਜੇ ਦਾ?
ਪਰ ਲਾ ਤੂੰ ਲੁੱਟਿਆ ਜਾਏਗਾ ਇੰਨੇ ਪੈਸੇ, 1480 ਰੁਪਈਏ, 14 80 ਪੈਸੇ, 14 ਰੁਪਈਏ 80 ਪੈਸੇ, 1480 ਨਹੀਂ। ਖੋਲ੍ਹ।
ਚੈੱਕ ਕਰਨਾ।
ਅਕਾਊਂਟ ਹੀ ਬੜੇ। ਇਹ ਪਹਿਲਾਂ ਵਾਲਾ ਖੁੱਲ੍ਹ ਗਿਆ, ਦੂਜਾ ਖੋਲ੍ਹ।
ਦੂਜੀ।
ਅਮੀਰੀ ਪਤਾ ਲੱਗੇ ਤੇਰੀ ਦੁਨੀਆ ਨੂੰ, ਪਿੰਡ ਵਾਲਿਆਂ ਨੂੰ ਪਤਾ ਲੱਗੇ ਵੀ ਐਵੇਂ ਕਿਸੇ ਨਾਲ ਪੰਗਾ ਨਹੀਂ ਲੈਣਾ ਇਹਦੇ ਨਾਲ।
ਮੇਰੇ ਕੋਲ ਨਾ ਮੰਗਿਆ ਕਰੋ, ਮੈਨੂੰ ਜਲੀਲ ਨਾ ਕਰਿਆ ਕਰੋ ਕਿ ਮੇਰੇ ਕੋਲ ਕਈ ਪੈਸੇ ਮੰਗਦੇ ਆ।
ਪਾ ਲਾ ਕੇ 93 ਕੁ ਰੁਪਈਏ, 94 ਹੈਗੇ ਮੁੰਡੇ ਕੋਲ, ਮੁੱਕਦੇ ਨਹੀਂ।
ਮੁੱਕਦੇ ਨਹੀਂ।
ਸਾਡੀ ਯਾਰੀ ਪਤਾ ਤੁਹਾਨੂੰ ਕੀ ਪਤਾ ਸਾਡੀ ਯਾਰੀ ਕਿੰਨਾ ਨਾਲ? ਸਾਡੀ ਯਾਰੀ ਆ ਨੰਗਾ ਨਾਲ।
ਉਹਦਾ ਕੰਮ ਸਾਡਾ ਗੱਡੀਆਂ ਦਾ।
ਤੁਹਾਨੂੰ ਕੀ ਪਤਾ ਸਾਡੇ ਮਗਰ ਕਿਹੜੀ ਪਾਵਰ ਆ? ਸਾਡੇ ਮਗਰ ਮਿਸਤਰੀ ਆ, ਜਿਹਦੇ ਪੱਲੇ ਆਪ ਕੁਝ ਨਹੀਂ ਹੈਗਾ। ਇਹ ਇਕੱਠੀਆਂ ਕਰਦੇ, ਇਹ ਟੁੱਟ ਗਈਆਂ ਨਾ, ਤੇ ਤੂੰ ਆਪਣੀ ਚਮੜੀ ਦਾ ਜੁਗਾੜ ਕਰ ਲਈਂ ਫਿਰ।
ਉਧਰੋਂ ਇਹਦਾ ਪੀਜ਼ਾ ਆਉਣ ਲੱਗਾ ਜੇ।
ਚਲੋ ਪੀਜ਼ਾ ਵਾਲਾ ਵੀ ਜੇ ਲਿਆਓ ਤੇ ਫਿਰ ਪੀਜ਼ੇ ਵਾਲਾ ਵੇਖਾਂਗੇ ਕੀ ਕਰਦਾ। ਤੇ ਚਲੋ ਠੀਕ ਹੈ ਜੀ, ਫਿਰ ਜਗਾ ਕੇ ਵੇਹਨੇ ਫਿਰ ਰਾਤ ਨੂੰ ਇੱਕ ਵਾਰੀ ਇਹ ਨੇਰਾ ਕੱਟ ਹੀ, ਉਹ ਵੀ ਕਰਦੇ ਵਿੱਚ ਐਡ ਆਨ।
ਕਰਤੀ ਸਾਲਿਆ।
ਤੂੰ ਸਾਲਾ ਜਗਰੀਆ ਖਾਣੀ ਸੱਚੀ।
ਲਓ ਜੋ ਪੀਜ਼ਾ ਖਾਓ ਜੀ।
ਓਏ ਨੂਰੀ ਪੀਜ਼ਾ ਲੈ ਗਏ।
ਬਹੁਤ ਤਗੜਾ
ਸਾਲਿਆ ਪੀਜ਼ਾ ਕਿ ਹੋਰ ਕੁਝ ਲੈ ਆਇਆ ਕੀ ਐਡਾ ਤਗੜਾ ਬਾਲਟਾ ਜਿਹਾ?
ਪੀਜ਼ਾ ਹੀ ਆ।
ਇਹ ਨੂਰ ਤੁਸੀਂ ਲਿਆਏ?
ਨੂਰ ਤੁਸੀਂ ਨੇ।
ਨੂਰ ਵੀ ਪੀਜ਼ਾ ਲੈ ਗਏ। ਓ ਭਾਊ, ਗਾਂਹ ਢੋਣਾ ਕਾਲੀ ਕਰਦੀ।
ਨਹੀਂ, ਆਹ ਫੜ ਲਿਓ, ਆਹ ਫੜ ਲਿਓ। ਕੱਟਣ ਕੁੱਟਣ ਵਾਲਾ ਕੰਮ ਸਾਡੇ ਵਲੌਗ 'ਚ ਨਹੀਂ ਹੁੰਦਾ ਵੀ। ਸਾਡੀ ਤਾਂ ਆਪਣੀ ਬੜੀ ਹੁੰਦੀ।
ਆ ਪੈਣੀ ਐ ਇੱਥੇ ਮੇਰੇ ਵਲੌਗ, ਏਦਾਂ ਵਿਖਾ ਦੇ।
ਜੇ ਆ ਵੇਖੀ ਨਾ।
ਵਿਖਾ ਦੇ।
ਤੇ ਵਿਖਾ ਦੇ।
ਆ ਬਚਿੱਤਰ ਵੀਰ ਦੀ ਕਲਾਕਾਰੀ।
ਫਿਰ ਆ ਵੀ ਵਿਖਾ।
ਪੰਮੇ ਨਾਲ ਭਈਆ ਰੱਖਿਆ। ਆ ਗਏ ਘੁੰਮਣ ਫਿਰਨ।
ਉਹ ਤੇਰੀ ਭੈਣ ਨੂੰ ਤੱਤਾ ਹੀ ਸੁਭਾਅ ਦਾ ਰੌਲਾ ਮਾਰਨ ਲੱਗਾ। ਇਹ ਕਿਹੜਾ ਪੀਜ਼ਾ ਓਏ?
ਇਹ ਪਾਰਟੀ ਸਹੀ। ਆਪਰੇਸ਼ਨ ਦਿਖਾ ਰਿਹਾ ਇਹਦਾ ਵਿੱਚ।
ਨਹੀਂ ਜਰਾ।
ਜ਼ਿਆਦਾ ਹੀ ਹੈ। ਆਪਰੇਸ਼ਨ ਵੀ ਕਰਾ ਲੈਂਦੇ ਬੰਦੇ ਡਾਕਟਰ ਜਗੌਲ ਕੋਲ।
ਇਹ ਡਾਕਟਰ ਰਾਜੂ ਆਪਰੇਸ਼ਨ ਕਰਨ ਡਿਆ।
ਚਲੋ ਯਾਰ ਛੱਡੋ ਪਰੇ ਪਾ।
ਚਲੋ ਯਾਰ, ਹੁਣ ਭੁੱਖ ਬਹੁਤ ਲੱਗੀ, ਹੁਣ ਆਪਾਂ ਪੀਜ਼ਾ ਖਾ ਲਈਏ। ਹੁਣ ਜੇ ਕਿਸੇ ਨੇ ਖਾਣਾ ਤੇ ਆ ਜਾਓ, ਪਰ ਜਿੰਨ ਜਿੰਨ ਆਉਣ ਜਾਂ ਨਹੀਂ ਸਾਂਭ ਦੇਣਾ।
ਵਲੌਗ ਪਾਉਣਾ ਸ਼ਾਮਾਂ ਨੂੰ।
ਇਹ ਚੰਗਾ ਵੱਡਾ ਪੀਜ਼ਾ ਲੈ ਆਇਆ ਤੰਦੂਰੀ। ਲਾਮਾ ਲਾ ਤੰਦੂਰੀ ਨੇ ਸਾਰੀ ਉਮਰ ਦਾ। ਆ ਪਰਨੇ ਇੱਕ ਦੋ ਬੰਦੇ ਇੱਕ ਨਾਲ ਹੋਸ਼ ਰਹਿ ਜਾਂਦੀ ਥੋੜ੍ਹੀ ਬਹੁਤੀ।
ਮੱਥਾ ਨਹੀਂ ਕਾਲਾ ਹੁੰਦਾ।
ਉਹ ਨੂਰੀ ਨੂੰ ਨਾ ਕਹਿ ਚਾਚਾ।
ਤੇਰੀ ਜ਼ਬਾਨ ਹੀ ਕਾਲੀ ਐ, ਮੱਥੇ ਕਾਲਾ ਹੋ ਕੀ ਹੋਏ ਲੱਗਾ।
ਚਾਚਾ ਨਾ ਕਰ, ਅੱਜ ਨਹੀਂ ਨੂਰੀ ਨੂੰ ਕੁਝ ਕਹਿਣਾ। ਨੂਰੀ ਸਾਡਾ ਵੀਰ ਆ।
20 ਇੰਚੀ।
20 ਇੰਚੀ ਪੀਜ਼ਾ ਲਿਆਂਦਾ ਵੀਰ ਜੀ। ਐਡਾ ਹੀ ਜ਼ਿੰਦਗੀ 'ਚ ਪਹਿਲੀ ਵਾਰੀ ਪੀਜ਼ਾ ਵੇਖਿਆ, ਇਹ ਸੱਚੀ ਗੱਲ।
ਤੁਹਾਡੀ ਭੈਣ ਨੂੰ ਵੱਡਾ ਹੀ ਲੈ ਆਇਆ ਜੇ।
ਸਾਲਿਆ ਪੀਸ ਤੂੰ ਖਾਣਾ ਹੀ, ਹੁਣ ਸਾਰਾ ਮਸਾਲਾ ਇੱਥੇ ਪਾਤਾ ਈ।
ਇਹਨੂੰ ਕੀ ਫਰਕ ਪੈਣ ਡਿਆ ਮਸਾਲੇ ਮਸੂਲੇ ਨੂੰ?
ਉਹ ਜੂਠਾ ਨਾ ਕਰ, ਉਹ ਨਿਹੰਗੀ।
ਨਹੀਂ ਸਾਡੇ ਉਹਨੇ ਬਣਾ ਦੇ, ਮੈਂ ਖੋਲ ਦਈਏ।
ਹੁਣ ਤੇ ਭਾਵੇਂ ਖੋਲ ਦੋ, ਮੂੰਹ ਨਾਲ ਸੱਚ। ਆ ਮਾਂਜਣੀਆਂ ਪੈਣੀਆਂ ਈ, ਇਹ ਹਿਸਾਬ ਲਾ ਲਈ। ਆਪਣੇ ਹੱਥ ਲਾਇਆ, ਅਸੀਂ ਨਹੀਂ ਹੋਣਾ।
ਸਾਡੇ ਜਾਂ ਗਾੜੀ ਕਰਦਾ ਯਾਰ।
ਆਈਂ ਤੇ।
ਇਹ ਕੁੱਤੇ ਦੀ ਜ਼ਬਾਨ ਜਿੱਡਾ ਪੀਜ਼ਾ ਹੋਵੇ।
ਤੇ ਖਾਣੇ ਕੁੱਤਾ ਹੀ ਲਿਆ।
ਉਹ ਕੁੱਤਾ ਖਾਣ ਲੱਗਾ ਜੀ।
ਇਹ ਦੂਜਾ ਨਸਲੀ।
ਉਹ ਟੀਕੇ ਨੈਪਕਿਨ ਫੜਾਈਂ।
ਯਾਰ ਨੈਪਕਿਨ ਫੜਾ। ਖਾਓ ਮਾਮਾ, ਤੁਹਾਨੂੰ ਐਡਾ ਪੀਜ਼ਾ ਲਿਆ ਕੇ ਦਿੱਤਾ ਨੂੰ।
ਖਾ ਲਾ, ਕੁਝ ਨਹੀਂ ਹੁੰਦਾ। ਆਹ ਟੀਕਾ ਖਾ।
ਨਾ ਖਾ।
ਰਹਿਣ ਦੇ।
ਮੈਂ ਚਪੇੜ
ਇਹਨੇ ਪੀਜ਼ਾ ਸਾੜ ਦੇਣਾ ਸੀ ਹੱਥ 'ਚ ਫੜ ਕੇ।
ਮੈਂ ਚਪੇੜ ਮਾਰਨੀ ਕੁੜੀ ਨਾਲ ਚਲਕਾਵਾਂ ਜਿਹਾ।
ਚਪੇੜਾਂ ਨਾ ਮਾਰ।
ਉਹ ਖਾ ਖਾ ਵੀਰ।
ਮੱਲੂ ਨੰਗਲਾਂ ਦੇ ਬੜਾ ਕੋਈ ਮਾਰ ਦਿੰਦੇ ਹੁੰਦੇ। ਮੱਲੂ ਨੰਗਲ ਆਇਆ।
ਚੱਲ ਚੱਲ, don't be serious, ਇੰਨਾ ਸੀਰੀਅਸ ਨਹੀਂ ਹੋਣਾ ਆਪਾਂ।
ਓਏ, ਮੂੰਹ ਜਿਹਾ ਕਰ।
ਕਾਲਿਆ ਓਡਾ ਆਪ ਨਹੀਂ ਜਿੱਡਾ ਪੀਜ਼ਾ ਫੜਿਆ ਸਾ।
ਆਪਾਂ ਵੀ ਖਾ ਲਈਏ ਨਾ, ਸਾਰਿਆਂ ਮੁਕਾ ਹੀ ਦੇਣਾ।
ਠੀਕ ਹੈ, ਮਸਾਲੇ ਵਾਲੀ ਬਣਾਈ।
ਉਦੋਂ ਅੱਗੇ ਢੱਗਾ ਹੋਇਆ ਕਾਲਾ ਸਾਹਿਬ।
ਕਿਉਂ?
ਅੱਧਾ ਹੀ ਰੋਟੀ ਖਾ ਲਈ ਪਹਿਲਾਂ। ਬਾਈ ਪੀਜ਼ਾ ਆਇਆ ਤੇ ਇੱਕ ਇੱਕ ਪੀਸ ਖਾਧਾ ਮੈਂ।
ਅੱਜ ਇਹਨੇ ਸਵੇਰ ਦੀ ਰੋਟੀ ਖਾਧੀ।
ਦੋ ਖਾ ਗਿਆ ਯਾਰ। ਉਹ ਦੋ ਮੈਂ ਚਪੇੜ ਮਾਰ, ਦੋ ਖਾਧੇ ਜਾਂ ਦੂਜੇ ਹਾਂ, ਉਹ ਸੁੱਟਤਾ।
ਨੇ ਏਦਾਂ ਵਾ।
ਕਿਆ ਫੜਿਆ ਹੈ ਨਾ, ਮਤਲਬ ਦੋ ਫੜੇ ਬਾਈ, ਦੂਜੇ ਦਾ ਅੱਧਾ ਸੁੱਟਤਾ।
ਅੱਧਾ ਸੁੱਟਤਾ ਇਹਨੇ। ਫੜੇ ਤਾਂ ਦੋ ਸੀ।
ਲਓ ਜੀ ਬਾਬੇ, ਜੁਗਾੜ ਜਿਹਾ ਲਾ ਕੇ ਆਪਾਂ ਕਰਤੀ ਆ ਫਿੱਟ ਲਾਈਟ ਤੇ ਨਿੰਬੂ ਨਹੀਂ ਪਏ ਥੱਲੇ ਟਰੈਕਟਰ ਦੇ ਮੁੱਧੇ। ਤੇ ਜਗਾ ਕੇ ਦਿਖਾਉਂਦੇ ਆ ਤੁਹਾਨੂੰ ਕੀ ਅੱਗ ਕੱਢਦੀ ਐ। ਵੇਖੋ ਨਜ਼ਾਰੇ। ਪੂਰਾ ਸਟਾਰ ਬਣਾਉਂਦੀ।
ਰੁਕ ਜਾ, ਬੱਤੀ ਬੰਦ ਕਰਨਾ, ਬੱਤੀ ਬੰਦ ਕਰ ਲੈਣ ਦੇ।
ਉਹ ਨਹੀਂ ਜਗ ਦਿਖੰਦੀ ਪੂਰੀ, ਉਹ ਐਡਾ ਕੋਈ ਨਿਗਾਹ ਘੱਟ ਏ। ਇਹ ਤੇ ਹੁਣ ਪਤਾ ਲੱਗੂ ਪੂਰਾ ਸਟਾਰ ਬਣਿਆ। ਪੂਰਾ ਘੈਂਟ ਬਣਿਆ ਕੰਮ। ਹਾਂ, ਮਜ਼ਾ ਆਇਆ ਮਜ਼ਾ? ਹੈਂ? ਤੇਰਾ ਰੰਗ ਹੀ ਲਾਲ ਕਰਤਾ ਇਹਨੇ। ਇਧਰ ਆ ਵੀਰ ਦੋ ਕੁ ਤਿਆਰ ਹੋ ਗਿਆ ਸੀ ਮੇਲਾ ਵੇਖਣ। ਕਰੋ ਦਰਸ਼ਨ ਇਹਨਾਂ ਦੇ। ਪੂਰੀ ਤਿਆਰੀ ਚ। ਵੀਰ ਦਿਖਾਈਂ ਮਾੜਾ ਜਿਹਾ।
ਵੀਰ, ਕਿੰਨੇ ਕਿੰਨੇ ਕੱਪੜੇ ਲਿਆਂਦੇ?
ਓ ਬੋਲੋ ਤੇ ਸਹੀ।
ਕਿੰਨੇ ਕਿੰਨੇ ਕੱਪੜੇ ਲਿਆਂਦੇ?
ਇੱਕ ਦਿਨ ਪਹਿਲਾਂ ਹੀ ਆ ਗਏ ਐਡਵਾਂਸ ਹੀ। ਮੇਲਾ ਸਵੇਰੇ, ਵੀਰ ਅੱਜ ਹੀ ਆ ਗਏ।
ਕੰਘੀ ਨਾਲ ਸਰੋਂ ਤੇਲ ਦੂਜਾ ਡਾਬਰਾ ਵਾਲਾ।
ਭੁੱਖੇ ਨਾ ਸੁੱਤੇ ਰਹੋ, ਪਿੰਡ ਉੱਥੇ ਲੰਗਰ ਲੱਗਾ, ਉੱਥੇ ਛਕ ਕੇ ਜਾਇਓ ਹੁਣ। ਘਰ ਤੇ ਤੁਸੀਂ ਕਹਿ ਆਏ ਹੋਣੇ ਮੇਰੇ ਹਿਸਾਬ ਨਾਲ।
ਸਵੇਰੇ ਬੰਦੇ ਖੜਨੇ ਪੱਕੇ।
ਸਵੇਰੇ 10 ਵਜੇ ਆ ਜਾਇਓ ਸਾਰੇ।
ਘਰ ਤੇ ਮੈਂ ਕਹਿ ਆਏ ਹੋਣੇ।
10 ਵਜੇ ਆ ਜਾਇਓ ਸਵੇਰੇ।
ਉਹਨਾਂ ਬੂਹਾ ਢਾਏ ਆ।
ਹੈਂ? ਨਾ ਨਾ।
ਅਨਾਊਂਸਮੈਂਟ ਕਰਦੇ ਨਾ ਇੱਕ ਵਾਰ ਗੁਰਦੁਆਰੇ ਜਾ ਕੇ।
ਠੀਕ ਗੁਰਦੁਆਰੇ।
ਚਲੋ ਜੀ।
10 ਵਜੇ ਆ ਜਾਇਓ ਕੱਲ੍ਹ।
ਵਧੀਆ ਲੱਗਾ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਜੋ ਵੀ ਕਰਨਾ ਉਹ ਕਰ ਦਿਓ। ਅਸੀਂ ਆਪਣਾ ਜ਼ੋਰ ਲਾ ਲਿਆ ਪੂਰਾ।
ਬੈਠ ਹੋ ਗਈ ਨਾ ਸੈੱਟ।